ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ।
ਧੰਨਵਾਦ ਜੀ ਤੁਹਾਡਾ।
ਅੱਜ ਪਿੰਡ ਕਰਮਗੜ੍ਹ ਆਏ ਸੀ ਜੀ, ਮੂਸੇ ਪਿੰਡ ਦੇ ਨਾਲ ਆ ਜੀ, ਬਾਈ ਸਿੱਧੂ ਮੂਸੇ ਵਾਲੇ ਪਿੰਡ ਦੇ ਨਾਲ ਆ ਇਹ, ਪੰਜ ਕਿਲੋਮੀਟਰ ਨੀਅਰ ਅਬਾਊਟ ਹੈਗਾ ਉੱਥੋਂ ਜੀ। ਮਾਨਸਾ ਜ਼ਿਲ੍ਹੇ ਦਾ ਇਹ ਪਿੰਡ ਆ ਜੀ ਤੇ ਬਹੁਤ ਹੀ ਦੁਖੀ ਕਹਿ ਸਕਦੇ ਆ ਬੰਦੇ ਵੀ ਬਹੁਤ ਜ਼ਿਆਦਾ ਦੁਖੀ ਆ ਮਸਟਾਈਟਸ ਤੇ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਤੋਂ ਜੀ। ਆਪਣਾ ਇਹਨਾਂ ਨੇ ਦੋ ਚਾਰ ਵਾਰੀ ਬੰਦਿਆਂ ਨੇ ਸੰਪਰਕ ਕੀਤਾ, ਪਰ ਆਪਣਾ ਅੱਜ ਮਾਨਸਾ ਦਾ ਟੂਰ ਸੀ ਜੀ। ਪਹਿਲਾਂ ਤਾਂ ਤੁਸੀਂ ਮੇਰੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਜੀ ਮੇਰੇ ਨੰਬਰ ਅਠਾਨਵੇਂ ਇੱਕ ਅੱਠ ਪੰਜ ਤਿੰਨ ਚਾਰ ਜ਼ੀਰੋ ਛੇ ਛੇ ਤੇ ਆਪਦੇ ਏਰੀਏ ਦਾ ਨਾਂ ਜੀ ਤੇ ਪਿੰਡ ਦਾ ਨਾਂ ਲਿਖ ਕੇ ਭੇਜੋ ਜੀ, ਜਿਹੜਾ ਬੰਦਾ ਆਪਾਂ ਨੂੰ ਬੁਲਾਉਣਾ ਚਾਹੁੰਦਾ ਜੀ। ਹਾਂ, ਜੇ ਕੋਈ ਰਾਏ ਲੈਣੀ ਆ ਤਾਂ ਉਹਦੇ ਵਾਸਤੇ ਤੁਹਾਨੂੰ ਟੂਰ ਗਰੁੱਪ 'ਚ ਐਡ ਹੋਣ ਦੀ ਲੋੜ ਨਹੀਂ ਜੀ। ਤੁਸੀਂ ਕਾਲ ਜਦੋਂ ਮਰਜ਼ੀ ਕਰਕੇ ਆਪਾਂ ਨੂੰ ਕੋਈ ਵੀ ਗੱਲਬਾਤ ਪੁੱਛ ਸਕਦੇ ਆ ਜੀ। ਮੇਨ ਰਿਪੀਟ ਬਰੀਡਿੰਗ ਵਾਲੀ ਆਪਾਂ ਚਲੋ ਕਰੀਦਾ, ਚਲੋ ਟ੍ਰੀਟਮੈਂਟ ਬਾਰੇ ਵੀ ਕੋਈ ਦਿੱਕਤ ਨਹੀਂ, ਜਦੋਂ ਮਰਜ਼ੀ ਪੁੱਛੋ ਜੀ। ਪਰ ਮੇਨ ਆਪਾਂ ਜਿਹੜਾ ਮੰਨ ਕੇ ਚਲੋ ਇੰਨੀ ਦੂਰ ਕਰ ਸਕਦੇ ਆ ਜੀ, ਉਹ ਆਪਾਂ ਰਿਪੀਟ ਬਰੀਡਿੰਗ ਵਾਲਾ ਕੰਮ ਹੀ ਕਰ ਸਕਦੇ, ਕਿਉਂ ਜਿਹੜਾ ਟ੍ਰੀਟਮੈਂਟ ਹੁੰਦਾ ਜੀ ਉਹ ਬੰਦਾ ਮੌਕੇ ਤੇ ਚਾਹੀਦਾ, ਉਹਦੇ ਵਾਸਤੇ ਤੁਹਾਨੂੰ ਪਤਾ ਵੀ ਹਰੇਕ ਥਾਂ ਤੇ ਪਹੁੰਚਿਆ ਨਹੀਂ ਜਾਂਦਾ। ਤਾਂ ਕਰਕੇ ਆਪਾਂ ਇਕੱਲੀ ਰਿਪੀਟ ਬਰੀਡਿੰਗ ਤੇ ਹੀ ਸ਼ੁਰੂ ਕੀਤਾ ਹੋਇਆ ਜੀ ਕੰਮ। ਠੀਕ ਹੈ ਜੀ, ਤੁਹਾਨੂੰ ਪਤਾ ਜਿਵੇਂ ਆਪਣੇ ਆਲ ਪੰਜਾਬ ਦੇ ਟੂਰ ਹੁੰਦੇ ਆ ਜੀ। ਗੱਲ ਕਰਦੇ ਆ ਜੀ ਇਹਨਾਂ ਦੇ ਫਾਰਮ ਦੀ। ਇਹਨਾਂ ਨੇ ਨੌ ਗਾਵਾਂ ਇੱਕ ਮਹੀਨੇ 'ਚ ਹੁਣੇ ਹਜੇ ਵੇਚ ਕੇ ਹਟੇ ਆ ਜੀ। ਬਹੁਤ ਜ਼ਿਆਦਾ ਸਮੱਸਿਆ ਇਹਨਾਂ ਦੇ ਮਸਟਾਈਟਸ ਤੇ ਰਿਪੀਟ ਬਰੀਡਿੰਗ ਦੀ ਆ। ਇੱਕ ਗਾਂ ਤੁਹਾਨੂੰ ਇਹਨਾਂ ਦੀ ਸਭ ਤੋਂ ਪਹਿਲਾਂ ਵਾਲੀ ਦਿਖਾਵਾਂਗੇ ਵੀ ਉਹਦਾ ਤਾਂ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੈ, ਮੋਕ ਨਹੀਂ ਹਟਦੀ ਗਾਂ ਨੂੰ ਤੇ ਐ ਜਮਾਂ ਬੈਠਣ ਵਾਲੀ ਹੋਈ ਪਈ ਹੈ ਜੀ। ਤੇ ਦੋ ਗਾਵਾਂ ਇਹਨਾਂ ਦੀਆਂ ਰਿਪੀਟਰ ਹੈ ਜੀ, ਇੱਕ ਆਹ ਹੈ। ਕੋਈ ਬਾਹਲੀ ਵੱਡੀ ਦਿੱਕਤ ਹੈ ਨਹੀਂ ਗੀ ਜੀ, ਚਲੋ ਹਜੇ ਟ੍ਰੀਟਮੈਂਟ ਨਹੀਂ ਉਵੇਂ ਚੰਗਾ ਹੋਇਆ ਤੇ ਪ੍ਰਮਾਤਮਾ ਮਿਹਰ ਕਰੇ ਜੀ, ਤੁਹਾਨੂੰ ਆਪੇ ਗਰੁੱਪ 'ਚ ਬਾਬਾ ਜੀ ਵੀਡੀਓ ਪਾਉਣਗੇ ਵੀ ਹਾਂ ਡਾਕਟਰ ਸਾਹਿਬ ਆਪਣੀਆਂ ਗਾਵਾਂ ਰਹਿ ਗਈਆਂ ਜੀ। ਇੱਕ ਆਹ ਗਾਂ ਜੀ ਤੇ ਇੱਕ ਬਾਹਰ ਖੜੀ ਹੈ, ਤੁਹਾਨੂੰ ਦਿਖਾਵਾਂਗੇ। ਦੋ ਗਾਵਾਂ ਦਾ ਆਪਾਂ ਟ੍ਰੀਟਮੈਂਟ ਸ਼ੁਰੂ ਕੀਤਾ ਜੀ, ਸਪਲੀਮੈਂਟ ਸਾਰੇ ਪਸ਼ੂਆਂ ਨੂੰ ਲਿਖਿਆ ਜੀ। ਸਿਹਤ ਵਾਈਜ਼ ਪਸ਼ੂ ਇਹ ਕਹਿੰਦੇ ਵੀ ਆਪਣੇ ਘਰੇ ਆ ਕੇ ਦੁੱਧ ਘਟ ਜਾਂਦੇ ਆ ਜੀ, ਮਸਟਾਈਟਸ ਬਹੁਤ ਜ਼ਿਆਦਾ ਹੋ ਜਾਂਦੀ ਹੈ। ਮਸਟਾਈਟਸ ਦਾ ਤਾਂ ਮਸਲਾ ਹੁੰਦਾ ਜੀ ਜਿਹੜਾ ਫੀਡ ਨਾ ਹੁੰਦਾ ਜ਼ਿਆਦਾ, ਠੀਕ ਆ, ਉਹ ਇਹਨਾਂ ਨੇ ਅੱਜ ਹੁਣ ਫੀਡ ਬਦਲਤੀ ਆ ਜੀ। ਜ਼ਿਆਦੇ ਤੁਸੀਂ ਜਦੋਂ ਪਸ਼ੂ ਦੇ ਥੱਲੇ ਪਾਣੀ ਮਾਰੀ ਜਾਂਦੇ ਜੀ ਤਾਂ ਉਹ ਮਸਟਾਈਟਸ ਆਊਗੀ ਆਊਗੀ। ਜਦੋਂ ਆਪਾਂ ਨੂੰ ਹੁੰਦਾ ਵੀ ਸਫਾਈ ਰੱਖ ਕੇ ਸਫਾਈ ਰੱਖ ਕੇ, ਪਾਣੀ ਗਿੱਲਾ ਤਾਂ ਤੁਸੀਂ ਪਸ਼ੂ ਨੂੰ ਹੋਣ ਹੀ ਨਹੀਂ ਦੇਣਾ ਜੀ ਥੱਲਿਓਂ। ਬਿਨਾਂ ਗੱਲ ਤੋਂ ਵਾਰੀ-ਵਾਰੀ ਥਾਂ ਨਾ ਧੋਇਆ ਕਰੋ, ਠੀਕ ਆ। ਬਾਥਰੂਮ ਵੀ ਪਸ਼ੂ ਦੇ ਥੱਲੇ ਰਵੇ, ਜਿਵੇਂ ਬਾਈ ਸੋਨੀ ਦੱਸਦਾ ਆਪਣੇ ਪਿੰਡ ਵਾਲਾ, ਤੁਹਾਨੂੰ ਪਤਾ ਉਹ ਵੀਡੀਓ ਪਾਉਂਦੇ ਰਹਿੰਦੇ ਆ ਵੀ ਪਸ਼ੂ ਦੇ ਥੱਲੇ ਮਸਟਾਈਟਸ ਦੀਆਂ ਦੋ ਹੀ ਮੰਨ ਲਓ ਮੇਨ ਹੁੰਦੇ ਆ ਜੀ, ਪਸ਼ੂ ਦੇ ਥਾਂ ਗਿੱਲਾ ਨਾ ਰਵੇ ਤੇ ਕਿਸੇ ਚੀਜ਼ ਨੂੰ ਜਿਹੜੀ ਫੀਡ 'ਚ ਤੁਸੀਂ ਪਾਉਣੇ ਆ ਉੱਲੀ ਨਹੀਂ ਲੱਗੀ ਹੋਣੀ ਚਾਹੀਦੀ, ਠੀਕ ਹੈ। ਟੌਕਸੀ ਬਾਈਂਡਰ ਜ਼ਰੂਰ ਪਾਓ ਜੀ, ਨਾਲੇ ਪਾਉਂਦੇ ਵੀ ਆ ਜਦੋਂ ਚਾਰ ਪਾਉਂਦੇ ਆ ਕਹਿੰਦੇ ਉਦੋਂ ਟੌਕਸੀ ਬਾਈਂਡਰ ਪਾਓ ਜੀ। ਬਹੁਤ ਗਾਵਾਂ ਨੂੰ ਮਸਟਾਈਟਸ ਆ, ਦੇਖੋ ਜਿਵੇਂ ਆਹ ਗਾਂ, ਇਹਦਾ ਵੀ ਥਣ ਚੜਿਆ ਹੋਇਆ ਜੀ, ਠੀਕ ਹੈ। ਜਿਹੜੀ ਆ ਵਹਿੜ ਆ ਜੀ, ਜਿਹੜੀ ਰਿਪੀਟਰ ਆ, ਇਹਦੇ ਵੀ ਦੋ ਥਣਾਂ ਚੋਂ ਦੁੱਧ ਘੱਟ ਆ ਜੀ, ਠੀਕ ਹੈ। ਇਹ ਸੂਣ ਵੇਲੇ ਆ ਗਈ ਸੀ ਜੀ ਇਹਨਾਂ ਨੂੰ?
ਹਾਂ ਜੀ, ਇਹ ਸੂਣ ਤੋਂ ਆਪਣਾ ਪਹਿਲਾਂ ਹੀ, ਸੂਣ ਤੋਂ ਪਹਿਲਾਂ ਆਈ ਹੈ ਜੀ।
ਸੂਣ ਤੋਂ ਪਹਿਲਾਂ ਹੀ ਆ ਗਈ ਸੀ, ਠੀਕ ਹੈ ਜੀ।
ਹਾਂ ਜੀ।
ਤੇ ਤੁਹਾਡੇ ਨਾਲ ਸਾਰੀ ਗੱਲਬਾਤ ਬਾਬਾ ਜੀ ਦੀ ਕਰਾਵਾਂਗੇ ਵੀ ਕੀ ਦਿੱਕਤਾਂ ਆਈਆਂ ਜੀ। ਤੇ ਫਾਰਮ ਮੰਨ ਕੇ ਚਲੋ ਇਹ ਛੱਡਣ ਨੂੰ ਹੀ ਤਿਆਰ ਆ ਜੀ, ਕਹਿੰਦੇ ਵੀ ਤੁਹਾਡੀ ਵੀਡੀਓ ਦੇਖੀ ਆ ਤੇ ਵੀ ਚਲੋ ਦੇਖਦੇ ਆ ਵੀ ਐ ਨਹੀਂ ਇਹਨਾਂ ਨੇ ਟਰਾਈ ਨਹੀਂ ਕੀਤਾ, ਅੱਗੇ ਵੀ ਬਹੁਤ ਜਾਣੇ ਆਏ ਆ, ਕੋਈ ਇਹ ਨਹੀਂ ਗੱਲ। ਆਹ ਗਾਂ ਦੇਖੋ ਤੁਸੀਂ, ਇਹਨਾਂ ਨੇ ਡੇਢ ਲੱਖ ਰੁਪਏ ਦੀ ਲਈ ਸੀ, ਬਹੁਤ ਟੌਪ ਦੀ ਗਾਂ ਜੀ ਦੇਖੋ। ਤੇ ਮੰਨ ਕੇ ਚੱਲੋ ਹਾਲ ਮਾੜਾ ਹੀ ਆ ਜੀ, ਦੇਖੋ ਵੀ ਗਾਂ ਦੇ ਜਿਵੇਂ ਹੱਡ ਨਿਕਲੇ ਪਏ ਆ ਵੀ ਇਹ ਕਹਿੰਦੇ ਲਿੱਸੇ ਹੋ ਜਾਂਦੇ ਪਸ਼ੂ। ਵੈਸੇ ਵੀ ਖੇਤ 'ਚ ਬੈਠੇ ਆ, ਪਾਣੀ ਵਾਲੀ ਦਿੱਕਤ ਵੈਸੇ ਮੈਨੂੰ ਤਾਂ ਲੱਗੀ ਨਹੀਂ।
ਪਰ ਚਲੋ ਇਹ ਬਾਈਪਾਸ ਫੈਟ ਨਹੀਂ ਪਾ ਰਹੇ ਜੀ, ਜ਼ਿਆਦਾ ਦੁੱਧ 'ਚ ਤੁਹਾਨੂੰ ਪਤਾ ਬਾਈਪਾਸ ਫੈਟ ਦੀ ਲੋੜ ਹੈ, ਠੀਕ ਹੈ। ਤੇ ਫੀਡ ਦੀ ਥੋੜੀ ਜਿਹੀ ਦਿੱਕਤ ਸੀਗੀ, ਹੁਣ ਇਹਨਾਂ ਨੇ ਫੀਡ ਬਦਲੀ ਹੈ, ਕਹਿੰਦੇ ਵੀ ਹੁਣ ਮਸਟਾਈਟਸ ਨਹੀਂ ਆਏਗੀ ਕੋਈ, ਹੁਣ ਮਹੀਨੇ ਕੁ ਤੋਂ ਇਹਨਾਂ ਦਾ ਬਚਾਅ ਮਸਟਾਈਟਸ ਤੋਂ, ਠੀਕ ਹੈ ਜੀ। ਕਿੰਨੀਆਂ ਗਾਵਾਂ ਗੱਭਣ ਆਈ ਆਪਣੇ ਹੁਣ ਇਸ ਟਾਈਮ ਤੇ?
ਹੁਣ ਜੀ ਆਪਣਾ ਉਹ ਤਾਂ ਛੇ ਨੇ ਗਈਆਂ, ਤਿੰਨ ਹੁਣ ਛੇਤੀ ਸੂਣ ਵਾਲੀਆਂ ਨੇ ਗੀਆਂ।
ਅੱਛਾ ਜੀ, ਅੱਛਾ ਜੀ, ਇਹ ਇੱਕ ਸਾਹਮਣੇ।
ਇਹ ਅੱਜ ਦੀਆਂ ਆਹ ਤਿੰਨ ਖੜੀਆਂ ਜੀ, ਇਹ ਤਾਂ ਹੁਣ ਸੁਣਿਆ ਤਾਂ ਚਾਰ ਪੰਜ ਦਿਨ ਰਹਿ ਗਈ, ਇਹਦਾ ਮਹੀਨਾ ਰਹਿ ਗਿਆ ਜੀ, ਇਹਦਾ ਡੇਢ ਕੁ ਰਹਿ ਗਿਆ ਜੀ।
ਅੱਛਾ ਜੀ, ਇਹਦਾ ਡੇਢ ਰਹਿ ਗਏ।
ਹਾਂਜੀ,
ਇਹ ਗਾਂ ਦੀ ਕੀ ਕਹਾਣੀ ਹੈ ਜੀ ਜਿਹੜੀ ਉਹ ਸਾਹਮਣੀ ਗਾਂ ਤੁਸੀਂ?
ਇਹ ਗਾਂ ਅਸੀਂ ਡੇਢ ਲੱਖ ਦੀ ਲਿਆਂਦੀ ਸੀਗੀ ਜੀ।
ਠੀਕ ਹੈ ਜੀ।
ਸਾਨੂੰ ਇਹ ਪੰਤਾਲੀ ਲੀਟਰ ਦੁੱਧ ਕਹਿ ਕੇ ਦਿੱਤਾ ਸੀਗਾ ਤੇ ਇੱਕ ਤਾਂ ਇਹਦਾ ਥਣ ਬੈਠ ਗਿਆ ਜੀ, ਤੇ ਬਾਕੀ ਸਿਰੇ ਉਸ ਤੋਂ ਬਾਅਦ ਇਹਨੇ ਸਾਡੇ ਕੋਲ ਦੁੱਧ ਨਹੀਂ ਕੱਢਿਆ।
ਅੱਛਾ ਜੀ, ਅੱਛਾ ਜੀ। ਹਾਂ, ਹੈ ਗਾਂ ਪੰਤਾਲੀ ਕਿਲੋ ਵਾਲੀ ਹੈ ਜੀ, ਗਾਂ ਪੰਤਾਲੀ ਵਾਲੀ ਹੈ।
ਹਾਂਜੀ, ਅਸੀਂ ਇਹ ਦੋ ਦੋ ਲਿਆਂਦੀਆਂ ਸੀਗੀਆਂ ਜੀ, ਇੱਕ ਸਾਨੂੰ ਵੇਚਣੀ ਪੈ ਗਈ, ਉਹ ਸਾਡੇ ਕੋਲੇ ਉਹਨੇ ਵੀਹ ਲੀਟਰ ਦਿੱਤਾ, ਗਾਹਾਂ ਜਾ ਕੇ ਉਹਨੇ ਪੰਤਾਲੀ ਦਿੱਤਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ
ਜਿਹੜੀ ਤੁਸੀਂ ਫੀਡ ਪਾਉਣੇ ਆ ਬਾਬਾ ਜੀ, ਵੀ ਤੁਸੀਂ ਫੀਡ ਪਾਉਣੇ ਆ, ਕੋਈ ਵੀ ਫੀਡ ਪਾਉਣੇ ਆ, ਉਹ ਤੁਸੀਂ ਦੁੱਧ ਦੇ ਹਿਸਾਬ ਨਾਲ ਕਿੰਨੀ ਫੀਡ ਪਾਉਣੇ ਆ ਪਸ਼ੂ ਨੂੰ?
ਹਾਂਜੀ ਹਾਂਜੀ, ਅਸੀਂ ਆਪਣਾ ਤਿੰਨ ਕਿੱਲੋ ਆਪਣਾ ਫੀਡ ਪਾਉਂਦੇ ਹਾਂ ਜੀ, ਆਪਣਾ ਤਿੰਨ ਕਿਲੋ ਦੁੱਧ ਮਗਰ ਇੱਕ ਕਿਲੋ ਫੀਡ ਪਾਉਂਦੇ ਹਾਂ।
ਢਾਈ ਕਿਲੋ ਮਗਰ ਇੱਕ ਕਿਲੋ ਫੀਡ ਪਾਉਣੀ ਹੈ ਜੀ।
ਹਾਂਜੀ, ਅਸੀਂ ਠੀਕ ਹੈ ਜੀ।
ਇੱਕ ਤਾਂ ਥੋੜਾ ਜਿਹਾ ਇੱਥੇ ਹੈਗਾ ਦਿੱਕਤ, ਹਨਾ ਜੀ, ਢਾਈ ਕਿਲੋ ਮਗਰ ਇੱਕ ਕਿਲੋ ਫੀਡ ਪਾਉਣੀ ਹੈ।
ਹਾਂਜੀ, ਹੁਣ ਤਾਂ ਜੀ ਅਸੀਂ ਇਹਨਾਂ ਨੂੰ ਵੱਧ ਹੀ ਪਾ ਰਹੇ ਸੀ, ਹੁਣ ਤਾਂ ਸਾਨੂੰ ਫੀਡ ਵਾਲੇ ਘਟਾ ਕੇ ਗਏ ਨੇ, ਕਹਿੰਦੇ ਵੀ ਤੁਸੀਂ ਘਟਾਓ।
ਅੱਛਾ ਜੀ, ਘਟਾਓ। ਆ ਹੁਣ ਵੈਸੇ ਤੁਹਾਡੀਆਂ ਗਾਵਾਂ ਉਹ ਹੋਈਆਂ ਵਾ, ਮੰਨ ਲਓ ਡਰਾਈ ਤੇ ਹੈ ਨਾ ਜੀ।
ਹਾਂਜੀ ਹਾਂਜੀ, ਡਰਾਈ ਤੇ ਨੇ ਜੀ। ਹਾਂਜੀ ਹਾਂਜੀ,
ਹਾਂ, ਡਰਾਈ ਤੇ ਆ ਹੁਣ ਤਾਂ ਜੀ, ਠੀਕ ਹੈ ਜੀ। ਤੇ ਮਸਟਾਈਟਸ ਦੀ ਦਿੱਕਤ ਬਹੁਤ ਜ਼ਿਆਦਾ ਹੈ ਜੀ।
ਮਟੈਟਸ ਦੀ ਦਿੱਕਤ ਦੇ ਵਜ੍ਹਾ ਤੇ ਰਿਪੀਟਡ ਦੀ ਵਜ੍ਹਾ ਨਾਲ ਅਸੀਂ ਫਾਰਮ ਛੱਡਣ ਦੀ ਸਾਡੀ ਸੀਗੀ।
ਹਾਂਜੀ।
ਅਸੀਂ ਤੁਹਾਡੀ ਵੀਡੀਓ ਦੇਖ ਲਈ, ਉਹ ਸਾਡਾ ਫਿਰ ਮਨ ਐ ਕਰਿਆ ਵੀ ਆਪਾਂ ਨਾ ਕਰੀਏ।
ਅੱਛਾ ਜੀ।
ਅਸੀਂ ਨੌ ਦਸ ਗਾਂਆਂ ਹੁਣੀ ਪਿੱਛੇ ਵੇਚਤੀਆਂ, ਬੈੜ ਨੌ ਦਸ ਵੇਚਤੀਆਂ, ਬੈੜਾਂ ਵੇਚਤੀਆਂ ਜੀ, ਕਿਉਂਕਿ ਉਹਦੀ ਵਜ੍ਹਾ ਇਹੀ ਹੈ ਵੀ ਜਦੋਂ ਘਾਟਾ ਹੋਵੇ।
ਅੱਛਾ, ਨੌ ਦਸ ਵੇਚਦੀਆਂ ਜੀ। ਠੀਕ ਹੈ ਜੀ। ਘਾਟਾ ਪਈ ਜਾਂਦਾ ਜੀ।
ਹਾਂਜੀ
ਹਾਂ, ਜਿਵੇਂ ਤੁਸੀਂ ਦੱਸਿਆ ਹੀ ਵੀ ਬਾਹਠ ਕਿਲੋ ਦੁੱਧ ਪਾ ਰਹੇ ਆ, ਦਸ ਗਾਵਾਂ ਬਾਰਾਂ ਤੁਹਾਡੇ ਕੋਲੇ ਤੇ ਬਾਹਠ ਕਿਲੋ ਦੁੱਧ ਕੁਝ ਵੀ ਨਹੀਂ।
ਹਾਂਜੀ ਹਾਂਜੀ, ਤੇ ਸਾਡੇ ਕੋਲੇ ਉਹੀ ਗੱਲ ਹੈ ਜੀ, ਅਸੀਂ ਦੋ ਦੋ ਕੁਇੰਟਲ ਦੁੱਧ ਤੱਕ ਪਾਇਆ ਸੀ ਜੀ, ਦੋ ਕੁਇੰਟਲ ਤੱਕ ਦੁੱਧ ਅਸੀਂ ਪਾਇਆ ਜੀ।
ਅੱਛਾ, ਦੋ ਕੁਆਂਟਲ ਪਾਇਆ ਜੀ। ਜਿਹੜਾ ਤੁਸੀਂ ਐ ਵੱਡੇ ਲੈਵਲ ਤੇ ਕੰਮ ਕੀਤਾ ਜੀ ਆ ਫਾਰਮ ਫੂਰਮ ਬਣਾ ਕੇ, ਇਹਨੂੰ ਇਹਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇਹਨੂੰ ਸਾਨੂੰ ਹੋ ਗਏ ਜੀ ਆਪਣਾ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਜੀ। ਕੋਈ ਸਕਸੈਸ, ਕੋਈ ਵੱਛੀ ਤਿਆਰ ਹੋਈ ਹੋਵੇ, ਕੋਈ ਵਹਿੜ ਤਿਆਰ?
ਹਾਂਜੀ, ਉਹ ਤਾਂ ਅਸੀਂ ਕਹਿੰਦਾ ਬੱਚੀਆਂ ਅਸੀਂ ਬਹੁਤ ਤਿਆਰ ਕਰੀਆਂ ਸੀਗੀਆਂ, ਜਿਹੜੀਆਂ ਕਿ ਸਾਨੂੰ ਹੁਣ ਵੇਚਣੀਆਂ ਪੈ ਗਈਆਂ।
ਅੱਛਾ ਜੀ। ਨਹੀਂ, ਉਹ ਕਾਹਤੋਂ ਵੇਚੀਆਂ ਜੀ?
ਉਹ ਇਸੇ ਕਰਕੇ ਵੀ ਜਦੋਂ ਫਾਰਮ ਚੋਂ ਘਾਟਾ ਪੈਣ ਲੱਗ ਗਿਆ, ਫੀਡ ਪੂਰੀ ਨਹੀਂ ਹੋਈ ਤੇ ਹਾਰ ਕੇ ਅਸੀਂ ਵੇਚਤੀਆਂ।
ਅੱਛਾ ਜੀ।
ਵਿੱਚ ਸਰ ਵੇਚ
ਅੱਛਾ, ਵੈਗ ਸਿਰ ਵੇਚਦੀਆਂ ਜੀ, ਮੰਨ ਲਓ ਤਿਆਰ ਹੋਈਆਂ ਵਾ।
ਤੇ ਗੱਬਣਾ ਤਿੰਨ ਤਾਂ ਗੱਬਣਾ ਵੇਚੀਆਂ ਜੀ, ਜਮਾ ਤਿਆਰ ਹੋਈਆਂ ਜੀ।
ਸੱਤ ਬੈੜਾ ਹੈ, ਦੋ ਕੈਂਟਰ ਭਰ ਦੇ ਦਿੱਤਾ।
ਅੱਛਾ
ਅਸੀਂ ਇਹ ਜਮਾ ਟੌਪ ਦੀਆਂ ਜਿਹੜੀਆਂ ਬਹਿੜਾਂ ਸਾਡੇ ਕੋਲੇ, ਸਾਨੂੰ ਉਹ ਵੇਚਣੀਆਂ ਪੈ ਗਈਆਂ।
ਅੱਛਾ ਜੀ। ਅਸਲ 'ਚ ਨਾ ਜੀ ਤੁਸੀਂ ਉੱਥੇ ਗਲਤੀ ਕਰ ਗਏ, ਉਹਨਾਂ ਨੇ ਤੁਹਾਨੂੰ ਸੈੱਟ ਕਰਨਾ ਸੀਗਾ।
ਹਾਂਜੀ, ਉਹ ਕਰੀਏ ਕਿ ਵੀ ਜਦੋਂ ਸਾਨੂੰ ਫੀਡ ਪੂਰੀ ਹੋ ਗਿਆ, ਸਾਨੂੰ ਖਰਚੇ ਨਹੀਂ ਪੂਰਾ ਹੋਇਆ ਜੀ।
ਖਰਚਾ ਨਹੀਂ ਪੂਰਾ ਹੁੰਦਾ, ਮੰਨ ਲਓ ਵੀ ਪੈਸਿਆਂ ਦੀ ਉਧਰੋਂ ਪੂਰੀ ਆਪਾਂ ਪੂਰਤੀ ਕਰ ਲਈ ਆ ਉਧਰੋਂ ਪੈ।
ਹਾਂਜੀ, ਪੂਰੀ ਪੂਰਤ ਹੁੰਦੇ ਨਹੀਂ ਸੀ। ਜੇ ਸਾਡਾ ਪਸ਼ੂ ਦੁੱਧ ਵੀ ਪੂਰਾ ਕਰੀ ਜਾਂਦਾ ਜੀ, ਫਿਰ ਵੀ ਅਸੀਂ ਇਹਨਾਂ ਨੂੰ ਚਲਾਈ ਜਾਂਦੇ ਜੀ।
ਅੱਛਾ ਜੀ, ਚਲਾਈ ਜਾਂਦੇ। ਹਾਂ,
ਦੁੱਧ ਨਾਲ ਵੀ ਸਾਡਾ ਪੂਰਾ ਨਾ ਹੋਇਆ, ਕੋਲੋਂ ਪਾਉਣੇ ਪੈਂਦੇ ਸੀਗੇ। ਫਿਰ ਅਸੀਂ ਕਿਹਾ ਵੀ ਤੂੰ ਤਾਂ ਵੇਚ ਹੀ ਦਿਓ ਵੀ ਆਪਾਂ ਛੱਡੋ ਜੀ।
ਠੀਕ ਹੈ ਜੀ। ਹਾਂ, ਸਹੀ ਹੈ ਜੀ ਫਿਰ।
ਹਾਂਜੀ,
ਹਾਂ, ਮੰਨ ਕੇ ਚੱਲੋ ਵੀ ਤੁਹਾਡੇ ਕੋਲੇ ਕੋਈ ਤੀਹ ਪੈਂਤੀ ਪਸ਼ੂ ਸੀਗੇ, ਠੀਕ, ਮਤਲਬ ਦੋ ਕੁਆਂਟਲ ਦੁੱਧ ਤਾਂ ਹੀ ਪਾਇਆ ਤਾਂ ਇੰਨੇ।
ਸੀਗੇ ਸਾਡੇ ਕੋਲ ਜੀ। ਹਾਂਜੀ ਹਾਂਜੀ, ਦੋ ਕੁਇੰਟਲ ਦੁੱਧ ਅਸੀਂ ਪਾਇਆ ਜੀ।
ਅੱਛਾ ਜੀ,
ਬੈੜਾਂ ਸਾਡੀਆਂ ਆਪਦੀਆਂ ਅਸੀਂ ਤਿਆਰ ਕਰੀਆਂ ਨੇ ਜੀ। ਆਹ ਜਿਹੜੀਆਂ ਹੁਣ ਸੂਣ ਵਾਲੀਆਂ, ਇਹ ਵੀ ਸਾਡੀਆਂ ਘਰੋਂ ਤਿਆਰ ਕਰੀਆਂ ਹੋਈਆਂ, ਘਰੋਂ ਤਿਆਰ ਕਰੀਆਂ।
ਘਰੋਂ ਤਿਆਰ ਕੀਤੀਆਂ।
ਬਾਹਰ ਚਾਰ ਬੱਚੀਆਂ ਹੋਰ ਖੜੀਆਂ, ਉਹ ਵੀ ਸਾਡੀਆਂ ਘਰੋਂ ਤਿਆਰ ਕਰ ਉਹਨੂੰ ਕਰ ਰਹੇ ਹਾਂ ਅਸੀਂ, ਉਹ ਰੱਖ ਲਈਆਂ ਅਸੀਂ ਵੀ ਆਪਾਂ ਇਹਨਾਂ ਨੂੰ, ਹਾਂ ਵੀ ਇਹਨਾਂ ਨੂੰ ਤਾਂ ਹੋਰ ਚੱਲ ਤਿਆਰ ਕਰ ਲਈਏ।
ਠੀਕ। ਅੱਛਾ ਜੀ, ਠੀਕ ਹੈ ਜੀ। ਅੱਛਾ, ਉਹ ਰੱਖ ਲਈਆਂ ਜੀ। ਨਹੀਂ, ਹੁਣ ਨਹੀਂ ਆਪਾਂ ਵੇਚਣੇ ਜੀ, ਇੰਨੇ ਪਸ਼ੂ ਤਾਂ ਰੱਖਾਂਗੇ, ਹੁਣ ਤਾਂ ਪ੍ਰਮਾਤਮਾ ਮਿਹਰ ਕਰੇ ਵਧਾਵਾਂਗੇ ਜੀ।
ਹਾਂਜੀ, ਨਹੀਂ ਅਸੀਂ ਤੁਹਾਡੀ ਅਸੀਂ ਤੁਹਾਡੀ ਵੀਡੀਓ ਦੇਖ ਕੇ ਸਾਡੇ ਕੁਛ ਮਨ ਨੂੰ ਐ ਲੱਗਿਆ ਵੀ ਯਾਰ ਆਪਾਂ ਕਿਹੜਾ ਡਾਕਟਰ ਸਾਹਿਬ ਨਾਲ ਸੰਪਰਕ ਕਰੀਏ ਤੇ ਆਪਾਂ ਹੋ ਸਕਦਾ ਵੀ ਆਪਣਾ ਕੋਈ ਫਾਰਮ ਚੱਲ ਪਏ।
ਹਾਂਜੀ। ਨਹੀਂ, ਸਹੀ ਹੈ, ਸਹੀ ਹੈ। ਨਹੀਂ ਨਹੀਂ, ਚੱਲੂਗਾ ਜੀ, ਪ੍ਰਮਾਤਮਾ ਮਿਹਰ ਕਰੇ, ਠੀਕ ਹੈ।
ਹਾਂਜੀ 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 ਹਾਂਜੀ, ਤੇ ਅਸੀਂ ਕੋਸ਼ਿਸ਼ ਇਹੀ ਸੀ ਵੀ ਆਪਾਂ ਇਹਨੂੰ ਹਾਈ ਲੈਵਲ ਤੇ ਲੈ ਕੇ ਜਾਣਾ।
ਨਹੀਂ ਚਲੋ ਆਪਾਂ ਰੱਬ ਤਾਂ ਹੈ ਨਹੀਂ, ਪਰ ਦੇਖੋ ਹੱਲ ਤਾਂ ਹੁੰਦਾ ਨਾ ਜੀ ਕਿਸੇ ਬੰਦੇ ਕੋਲੇ। ਚਲੋ।
ਹੁਣ ਵੀ ਸਾਡੇ ਮਨ ਦੀ ਇਹੀ ਹੈ।
ਅੱਛਾ, ਨਹੀਂ ਲਿਜਾਵਾਂਗੇ ਜੀ, ਹਾਈ ਲੈਵਲ ਤੇ ਜਾਊਗਾ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਵੀ ਅਸੀਂ ਇਹਨੂੰ ਪੂਰਾ।
ਆਪਣੇ ਕੋਲੇ ਹਜੇ ਵੀ ਮੰਨ ਕੇ ਚੱਲੋ ਪੂਰੇ ਚੰਗੇ ਪਸ਼ੂ ਹੀ ਆ ਜਿਹੜੇ ਖੜੇ ਆ, ਪੂਰੇ ਟੌਪ ਦੀਆਂ ਗਾਵਾਂ ਹੀ ਆ।
ਹਾਂਜੀ, ਮੈਂ ਜਿਹੜੇ ਘਰੇ ਤਿਆਰ ਕਰੇ ਨੇ ਉਹ ਵੀ ਟੌਪ ਦੇ, ਜਿਹੜੇ ਲੈ ਕੇ ਆਉਂਦਾ ਸੀ ਉਹ ਵੀ ਟੌਪ ਦੇ ਲੈ ਕੇ ਆਉਂਦਾ ਸੀ।
ਊਂ ਤਾਂ ਪ੍ਰਮਾਤਮਾ ਦੀ ਮਿਹਰ ਰਹੀ ਆ, ਕੋਈ ਪ੍ਰੋਬਲਮ ਪਸ਼ੂ ਐ ਕੋਈ ਡੈਥ ਰੇਟ ਤਾਂ ਹੈ ਨਹੀਂ ਆਪਣੇ?
ਹੋਇਆ ਜੀ ਇੱਕ ਦੋ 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 ਡੈਥ ਹੋ ਗਏ।
ਹੋਏ ਆ?
ਹਾਂਜੀ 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 ਹਾਂਜੀ।
ਅੱਛਾ, ਦੋ ਹੋਏ ਆ ਜੀ, ਠੀਕ ਹੈ ਜੀ। ਮੰਨ ਲਓ ਤੁਸੀਂ ਮਸਟਾਈਟਸ ਤੋਂ ਜ਼ਿਆਦਾ ਪਰੇਸ਼ਾਨ ਆ।
ਮਟੈਟਸ ਤੋਂ ਤੇ ਆਪਣਾ ਰਿਪੀਟਡ।
ਮਸਟਾਈਟਸ ਸਭ ਤੋਂ ਮਾੜੀ ਬਿਮਾਰੀ ਹੈ ਜੀ ਫਾਰਮ ਦੀ। ਕਾਹਤੋਂ ਹੈ? ਦੇਖੋ ਤੁਸੀਂ ਵੀ ਜਦੋਂ ਮਸਟਾਈਟਸ ਆ ਗਈ ਹੈ ਕਿ ਤਾਂ ਦੁੱਧ ਘਟਣਾ, ਉਹ ਪਸ਼ੂ ਨੇ ਦੁੱਧ ਅੜਾ ਜਾਣਾ ਸਾਰਾ ਹੀ।
ਹਾਂਜੀ ਹਾਂਜੀ, ਉਹ ਉਹਦੇ ਉੱਡ ਜਾਂਦਾ ਜੀ।
ਠੀਕ ਹੈ ਜੀ, ਫਿਰ ਸਭ ਤੋਂ ਜ਼ਿਆਦਾ ਖਰਚਾ ਮਸਟਾਈਟਸ ਤੇ ਹੋਣਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਹਫਤਾ।
ਆ ਪੂਰੇ ਰੰਗ ਦੀ ਪੈਂਤੀ ਲੀਟਰ ਦੁੱਧ ਕੱਢਿਆ ਜੀ ਸੂਪੀ ਇਹ ਇਹ ਸੂਈ ਨੂੰ ਦਸ ਦਿਨ ਹੋ ਗਏ ਜੀ, ਉਹ ਟਾਈਮ
ਅੱਛਾ ਜੀ, ਹਾਂ,
ਉਹਦੇ ਬਾਅਦ ਮਟੈਟਸ ਆ ਗਿਆ।
ਆ ਗਿਆ।
ਅੱਛਾ,
ਹਾਂਜੀ,
ਹਫ਼ਤੇ ਰਾਤ ਲਈ ਜੀ, ਪੰਦਰਾਂ ਸੌ ਦੇ ਲਈ।
ਬਾ ਉਹੀ ਹੈ ਨਾ ਜੀ, ਫਿਰ ਉਹ ਗੱਲ ਬਣਦੀ ਨਹੀਂ ਨਾ ਦੂਰੀ ਵਾਰੀ ਜਦੋਂ ਮਸਟਾਈਟਸ ਇੱਕ ਵਾਰੀ।
ਜਿਹੜੀ ਆਹ ਖੜੀ ਹੈ ਜੀ, ਇਹਨੇ ਪੱਚੀ ਲੀਟਰ ਦੁੱਧ ਸੀਗਾ।
ਹਾਂਜੀ, ਅੱਛਾ,
ਪੱਚੀ ਲੀਟਰ ਤੋਂ ਜਦੋਂ ਮਟੈਟਸ ਆ ਗਿਆ, ਨਾਲ ਦੀ ਨਾਲ ਚੌਦਾਂ ਪੰਦਰਾਂ ਤੇ ਆ ਗਈ।
ਚੌਦਾਂ ਪੰਦਰਾਂ ਤੇ ਉਸ ਤੋਂ ਬਾਅਦ ਆਈ ਨਹੀਂ ਦੁੱਧ ਤੇ ਇਹ?
ਹਾਂਜੀ, ਨਾ ਦੁੱਧ ਤੇ ਆਈ ਨਹੀਂ।
ਠੀਕ ਹੈ, ਦੁੱਧ ਤੇ ਨਹੀਂ ਆਈ ਹੈ।
ਹਾਂਜੀ ਹਾਂਜੀ।
ਨਹੀਂ, ਤੁਸੀਂ ਕੋਈ ਸਪਲੀਮੈਂਟ ਵਗੈਰਾ ਨਹੀਂ ਦਿੱਤਾ ਦੁੱਧ ਵਧਾਉਣ ਵਾਸਤੇ?
ਆ ਸਾਨੂੰ
ਅਸੀਂ ਜੀ ਜਿਹੜਾ ਆਮ ਜਿਵੇਂ ਆਪਣਾ ਕੋਈ ਟੌਕਸੀ ਬੈਂਡਰ ਦਾ ਤੇ ਅਸੀਂ ਜਦੋਂ ਅਸੀਂ ਚਾਰ ਪਾਉਂਦੇ ਸੀ ਉਦੋਂ ਪਾਉਂਦੇ ਦੁੱਧ ਵਾਸਤੇ ਅਸੀਂ ਨਹੀਂ, ਇਹ ਅਸੀਂ ਕੁਛ ਨਹੀਂ ਪਾਇਆ ਜੀ ਕਦੇ।
ਨਹੀਂ ਵੀ ਦੁੱਧ ਵਧਾਉਣ ਵਾਸਤੇ ਜਿਵੇਂ ਲੈਕਅਪ ਆਉਂਦਾ, ਸਮਲੇਜ ਗੋਲੀਆਂ, ਉਹਨੂੰ ਕੁਛ ਨਹੀਂ ਦਿੱਤਾ? ਨਹੀਂ, ਫਿਰ ਦੇਣਾ ਪਊਗਾ ਨਾ ਜਾਂ ਕੋਈ ਐਨਰਜੀ ਬੂਸਟਰ ਦੇਣਾ ਪਊਗਾ, ਫੇਰ ਹੀ ਦੁੱਧ ਵਧੂਗੀ ਨਾ ਮਸਟਾਈਟਸ ਤੋਂ ਬਾਅਦ।
ਹਾਂਜੀ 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 ਹਾਂਜੀ
ਉਸ ਹੋਰ ਗੱਲ ਹੈ, ਸਾਡਾ ਮਨ ਹੀ ਹੱਕ ਦਾ ਬਸ ਏਦਾਂ ਹੀ ਹੈ।
ਹਾਂ, ਮਨ ਅੱਕ ਗਿਆ ਜੀ, ਮੇਨ ਤਾਂ ਮਨ ਅੱਕ ਗਿਆ ਨਾ।
ਹਾਂਜੀ ਹਾਂਜੀ। ਬਸ ਸਾਡਾ ਇਹ ਹਲੇ ਹੁਣ ਤੁਸੀਂ ਦੇਖੋ ਜੀ ਆਹ ਵੀ ਆਪਣਾ ਡੇਢ ਲੱਖ ਦੀ ਲੈਂਦੀ।
ਹਾਂ, ਕੋਈ ਨਹੀਂ ਮਾਤਾ ਜੀ, ਹੌਸਲਾ ਰੱਖੋ, ਕੋਈ ਨਹੀਂ ਹੱਲ ਕਰਾਂਗੇ, ਪ੍ਰਮਾਤਮਾ ਮਿਹਰ ਕਰੇ ਹਨਾ।
ਠੀਕ ਹੈ ਬਈ, ਫਿਰ ਸਾਨੂੰ ਤਾਂ ਰੱਬ
ਹਾਂਜੀ ਹਾਂਜੀ,
ਹਾਂ, ਨਹੀਂ ਨਹੀਂ, ਕੋਈ ਨਹੀਂ ਹੱਲ ਹੋਊਗਾ ਜੀ, ਰੱਬ ਸੁੱਖ
ਮੰਨਾਂਗੇ ਬਈ, ਸਾਨੂੰ ਤਾਂ ਰੱਬ ਮੰਨਾਂਗੇ।
ਉਹਨਾਂ ਡੇਢ ਲੱਖ ਦੀ ਲਿਆਂਦੀ ਸੀਗੀ ਜੀ।
ਰੱਖੇ ਤੇ। ਅੱਛਾ ਜੀ,
ਦੁੱਧ ਇਹਨੇ ਆਪਣਾ ਚੌਵੀ ਪੱਚੀ ਲੀਟਰ ਤੋਂ ਨਹੀਂ ਵਧਾਇਆ ਹੋਗਾ, ਵਿਆਜ ਵੀ ਨਹੀਂ ਪੂਰਾ ਕਰਿਆ ਜੀ।
ਤੇ ਵਿਆਜ ਵੀ ਨਹੀਂ ਪੂਰੇ ਹੋਣ ਵਾਲੀ ਗੱਲ ਆ।
ਹਾਂਜੀ ਹਾਂਜੀ, ਤੇਤੀ ਰੁਪਏ ਦੁੱਧ ਲੱਗਦਾ ਜੀ, ਤੇਤੀ ਰੁਪਏ ਲੱਗਦਾ ਜੀ।
ਹਾਂ, ਵੇਖ ਲਓ ਤੁਸੀਂ, ਤੇਤੀ ਰੁਪਏ ਤੁਸੀਂ ਕਹਿੰਦੇ ਦੁੱਧ ਪੈਂਦਾ ਹਨਾ। ਅੱਛਾ, ਤੇਤੀ ਰੁਪਏ ਲੱਗਦਾ ਦੁੱਧ ਜੀ। ਤੇ ਪਹਿਲਾਂ ਤੁਸੀਂ ਮੱਝਾਂ ਦਾ ਕੰਮ ਕਰਦੇ ਸੀ ਸ਼ੁਰੂ 'ਚ ਹੀ?
ਅਸੀਂ ਪਹਿਲਾਂ ਮੱਝਾਂ ਰੱਖੀਆਂ ਸੀਗੀਆਂ ਜੀ, ਉਸ ਤੋਂ ਬਾਅਦ ਫਿਰ ਅਸੀਂ ਹੌਲੀ ਹੌਲੀ ਗਾਂਆਂ ਵਾਲੇ ਪਾਸੇ ਆ ਗਏ।
ਅੱਛਾ ਜੀ, ਮੱਝਾਂ ਵਾਲਾ ਕੰਮ ਸਹੀ ਸੀ ਤੁਹਾਡਾ?
ਮੱਝਾਂ ਤਾਂ ਅਸੀਂ ਉਦੋਂ ਅਸੀਂ ਸਾਡਾ ਡੇਅਰੀ ਵਾਲਾ ਕੰਮ ਨਹੀਂ ਸੀ ਆਪਣਾ, ਜਿਵੇਂ ਘਰੇਲੂ ਰੱਖਦੇ ਨੇ, ਘਰੇਲੂ ਸੀਗਾ।
ਮੰਨ ਲਓ ਘਰੇਲੂ ਕੰਮ ਸੀਗਾ ਇਹ, ਤੁਸੀਂ ਮੰਨ ਕੇ ਚਲੋ ਉੱਚੇ ਲੈਵਲ ਦਾ ਕੰਮ ਕੀਤਾ ਜੀ ਫਾਰਮ ਬਣਾ ਕੇ।
ਹਾਂਜੀ ਇਹ ਹਾਂਜੀ, ਪਹਿਲਾਂ ਪਹਿਲਾਂ ਮੇਰਾ ਉੱਧਰ ਅੰਦਰ ਸੀ ਘਰ ਹੀ, ਉੱਥੇ ਮੇਰੇ ਕੋਲ ਥਾਂ ਦੀ ਸ਼ਾਰਟ ਸੀਗੀ, ਉੱਥੇ ਮੇਰੇ ਕੋਲ ਗਾਂਆਂ ਰੱਖੀਆਂ ਸੀ, ਘੱਟ ਸੀ।
ਠੀਕ ਹੈ ਜੀ। ਅੱਛਾ ਜੀ, ਮੁੱਲ ਕਿੰਨੇ ਕੁ ਪੈਸੇ ਲਾ ਕੇ ਤੁਸੀਂ ਗਾਵਾਂ ਲਈਆਂ ਸੀਗੀਆਂ ਜੀ, ਜਿਹੜੇ ਆਪਾਂ ਮੁੱਲ ਪੈਸੇ ਮੰਨ ਕੇ ਚਲੋ ਬਾਹਰੋਂ ਲਾਏ?
ਅਸੀਂ ਜੀ ਆਏ ਆ ਜੀ, ਅਸੀਂ ਸਟਾਰਟਿੰਗ ਦੇ ਵਿੱਚ ਅਸੀਂ ਪਹਿਲਾਂ ਇੱਕ ਦੋ ਗਾਂਆਂ ਲਿਆਂਦੀਆਂ ਜੀ, ਫਿਰ ਉਹਦੇ ਵਿੱਚੋਂ ਅਸੀਂ ਕੁਝ ਬੱਚੀਆਂ ਬੁੱਚੀਆਂ ਤਿਆਰ ਕਰ ਲਈਆਂ ਜੀ।
ਹਾਂਜੀ। ਅੱਛਾ ਜੀ, ਠੀਕ ਹੈ ਜੀ,
ਫਿਰ ਸਾਨੂੰ ਐਂ ਲੱਗੇ ਵੀ ਹੋਰ ਵਧਾ ਲਈਏ, ਫਿਰ ਅਸੀਂ ਕੁਝ ਹੋਰ ਲਿਆਂਦੀਆਂ ਮੁੱਲ।
ਠੀਕ ਹੈ ਜੀ।
ਅਸੀਂ ਜਿਹੜੀ ਗਾਂ ਕੋਈ ਵੀ ਲਿਆਂਦੀ ਆ, ਅਸੀਂ ਸਵਾ ਲੱਖ ਡੇਢ ਲੱਖ ਤੋਂ ਗਾਂ ਘੱਟ ਕੋਈ ਨਹੀਂ ਲਿਆਂਦੀ।
ਕੋਈ ਨਹੀਂ ਲਿਆਂਦੇ।
ਹਾਂਜੀ, ਜਿੰਨੀਆਂ ਲਿਆਂਦੀਆਂ ਸੀ ਛੇ ਸੱਤ ਗਾਂਆਂ ਲਿਆਏ ਅਸੀਂ, ਲੈ ਕੇ ਆਏ ਸੀ, ਬਾਕੀ ਅਸੀਂ ਆਪਦੀਆਂ ਆਪ ਤਿਆਰ ਕਰੀਆਂ ਸੀ।
ਅੱਛਾ ਜੀ, ਹਾਂਜੀ,
ਸਾਨੂੰ ਜਿਹੜੀ ਉਹ ਮਾਂ ਆਈ ਸੀ, ਇੱਕ ਲੱਖ ਪੈਂਤੀ ਲੈ ਕੇ ਆਏ ਸੀ।
ਠੀਕ। ਉਹ ਸਾਹਮਣੇ ਜਿਹਨੂੰ ਲੰਪੀ ਸਕਿਨ
ਹਾਂਜੀ ਹਾਂ ਹਾਂਜੀ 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 ਹਾਂਜੀ
ਸਾਨੂੰ
ਪਹਿਲਾਂ ਆਈ ਵੀ ਆ।
ਹਾਂਜੀ,
ਉਹ ਕਹਿੰਦੇ ਕਿ ਵੀ ਜਦੋਂ ਇਹ ਸੂਗੀ ਟਰਾਲੀ ਦੇ ਤੇਰੀ ਸੁੱਕੀ ਥੱਲੇ ਧਰਨੀ ਪਊਗੀ, ਫੇਰ ਵੀ ਉੱਤੇ ਬੈਠੂਗੀ।
ਅੱਛਾ ਜੀ, ਹਾਂ,
ਜਿਹੜੀ ਟਰਾਲੀ ਧਰਨੀ ਸੀ, ਜਿਹੜੇ ਸਾਰਾ ਦੁੱਧ ਹੀ ਇਹ ਸਾਨੂੰ ਪਤਾ ਉਹ ਦੁੱਧ ਸੀ।
ਇੱਕ ਲੱਖ ਹਾਂ ਇੰਨਾ ਕੱਢੋ ਜੀ।
ਅੱਛਾ ਵੀ ਉਹ ਕਹਿੰਦੇ ਲੇਵਾ ਇੰਨਾ ਕੱਢੂਗੀ ਵੀ ਵੀ ਟਰਾਲੀ ਰੇਤੇ ਦੀ ਪਾਉਣੀ ਪਊ ਪਹਿਲਾਂ।
ਅਸਲੀ ਹੋਰ ਹੈ ਜੀ, ਫਾਰਮ ਦੇ ਵਿੱਚ ਜਿਹੜਾ ਆਪਾਂ ਪਸ਼ੂ ਲਿਆਉਂਦੇ ਆਂਗੇ, ਪਸ਼ੂ ਦਾ ਕੋਈ ਭਰੋਸਾ ਨਹੀਂ ਅਗਲੇ ਨੇ ਕੀ ਦੇਣਾ।
ਅੱਛਾ ਜੀ, ਅੱਛਾ ਜੀ, ਹਾਂ ਸਹੀ ਹੈ ਜੀ। ਪਰ ਅਸਲ 'ਚ ਪਤਾ ਕੀ ਹੈ ਜੀ, ਜਦੋਂ ਜਿੱਥੇ ਆ ਕੇ ਆਪਾਂ ਕਾਮਯਾਬ ਹੋਣਾ ਸੀ ਨਾ, ਹੁਣ ਚਲੋ ਪ੍ਰਮਾਤਮਾ ਮਿਹਰ ਕਰੇ ਆਪਾਂ ਗਾਂਹ ਵੀ ਵੱਛੀਆਂ ਤਿਆਰ ਕਰਾਂਗੇ, ਜਿਹੜੀ ਆਪਣੀ ਬਚਤ ਸੀ ਉਹ ਆਪਾਂ ਵੇਚਤੀ ਆ, ਉਹ ਆਪਾਂ ਵੇਚਤੀ ਜੀ।
ਹਾਂਜੀ ਹਾਂਜੀ ਹਾਂਜੀ, ਵੇਚਤੀ ਫਿਰ ਕਰੀਏ ਕਿ ਮਜਬੂਰੀ ਦੇ ਵਿੱਚ ਵੇਚਣੀ ਪੈਗੀ ਸਾਨੂੰ ਬਈ ਹੈ।
ਹਾਂ, ਮਜਬੂਰੀ 'ਚ ਵੇਚਣੀ ਪਈ, ਸਗੋਂ ਉਹ ਵਹਿੜਾਂ ਨਾਲੋਂ ਤੁਸੀਂ ਇਹਨਾਂ ਚੋਂ ਦੋ ਗਾਵਾਂ ਵੇਚ ਦਿੰਦੇ, ਉਹ ਸਹੀ ਸੀਗਾ ਜੀ।
ਹਾਂਜੀ ਹਾਂਜੀ, ਗਾਵਾਂ ਵੀ ਵੇਚਤੀਆਂ ਜੀ, ਗਾਵਾਂ ਵੀ ਵੇਚੀਆਂ ਸੀ, ਗਾਈਆਂ ਬਤਾਓ, ਦੋ ਗਾਈਆਂ ਜੀ ਉਹਦਾ।
ਅੱਛਾ, ਗਾਵਾਂ ਵੀ ਵੇਚਤੀਆਂ, ਗਾਵਾਂ ਵੀ ਵੇਚੀਆਂ, ਠੀਕ ਹੈ। ਕਿੰਨੇ ਦਾ ਮਾਲ ਵੇਚਤਾ ਜੀ ਤਕਰੀਬਨ?
ਅਸੀਂ ਮੇਰਾ ਖਿਆਲ ਹੈ ਜੀ ਘੱਟੋ ਘੱਟ ਸੱਤ ਅੱਠ ਲੱਖ, ਸੱਤ ਲੱਖ ਦਾ ਮਾਲ ਵੇਚਦਾ ਹੋਊਗਾ ਜੀ। ਜਿਹੜੀਆਂ ਕਿ ਸਾਡੀਆਂ ਬਹਿੜਾਂ
ਫਿਰ ਜੇ ਜੇ ਆਪਾਂ ਉਵੇਂ ਵੇਖੀਏ ਤਾਂ ਕੋਈ ਐਡਾ ਘਾਟਾ ਵੀ ਹੈ ਨਹੀਂ ਗਾ ਜੀ, ਜਿੰਨੇ ਕੁ ਪੈਸੇ ਆਪਾਂ ਲਾਏ ਆਪਾਂ ਵੱਟ ਵੀ ਲਏ, ਜੇ ਆਪਾਂ ਦਸ ਲੱਖ ਲਾਇਆ ਹਨਾ।
ਜੇ ਜੇ ਅਸੀਂ ਸਾਡੀਆਂ ਜੇ ਅਸੀਂ ਉਹ ਬਹਿੜਾਂ ਸਾਡੀਆਂ ਜੀ, ਤਾਂ ਉਹ ਨਾ ਲੱਖ ਰੁਪਏ ਤੋਂ ਘੱਟ ਕੋਈ ਵੀ ਬਹਿੜ ਨਹੀਂ ਸੀਗੀ।
ਹਾਂਜੀ।
ਉਹਦਾ ਤੇ ਤੁਸੀਂ ਵੇਚਣਾ ਸੀ ਬੈਠਾ ਤਾਂ
ਜਿਹੜੀਆਂ ਤਿੰਨ ਬਹਿੜਾਂ ਸੀ ਇੱਕ ਲੱਖ ਦਸ ਹਜ਼ਾਰ ਚ ਵੇਚੀਆਂ ਜੀ।
ਅੱਛਾ।
ਜਿਹੜੀਆਂ ਹੁਣ ਗੱਭਣਾਂ ਵੇਚਣਾ ਸੀ ਤਿੰਨ ਬੈੜਾਂ ਜੀ, ਉਹ ਸਾਲ ਦਾ ਇੱਕ ਲੱਖ ਤੀਹ ਹਜ਼ਾਰ ਦੇ ਵੇਚਣਾ।
ਹਾਂਜੀ। ਅੱਛਾ, ਠੀਕ।
ਹਾਂਜੀ, ਤੇ ਗੱਭਣਾਂ ਸੀ, ਕੋਈ ਚਾਰ ਮਹੀਨਿਆਂ ਦੀ ਗੱਭ ਸੀ, ਕੋਈ ਤਿੰਨ ਮਹੀਨਿਆਂ ਦੀ ਗੱਭ ਸੀ, ਤੇ ਐਡੀਆਂ ਟੌਪ ਦੀਆਂ ਬਹਿੜਾਂ ਸੀ ਜਿਹੜੀਆਂ ਕਿ ਜੀ ਨਹੀਂ ਕਰਦਾ ਸੀ ਵੇਚਣ ਨੂੰ।
ਹਾਂਜੀ। ਅੱਛਾ ਅੱਛਾ। ਬਈ ਤੁਸੀਂ ਮੰਨ ਲਓ ਤਾਂ ਹੀ ਵੇਚੇਗਾ ਵੀ ਇਹ ਫਾਰਮ ਛੱਡਣਾ ਹੈ, ਐਵੇਂ ਤਾਂ ਨਹੀਂ ਵੇਚਦੇ ਸੀ ਤੁਸੀਂ ਵੀ ਇਹ ਫਾਰਮ ਛੱਡਣਾ ਹੈ, ਨਹੀਂ ਤਾਂ ਕੰਮ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਵਧ ਹੀ ਗਿਆ ਸੀ।
ਫਾਰਮ ਛੱਡਣਾ ਜੀ, ਹਾਂਜੀ ਹਾਂਜੀ ਹਾਂਜੀ, ਛੱਡਣਾ, ਹਾਂਜੀ। ਆਹ ਹੁਣ ਵੇਚਣ ਦੀ ਸਲਾਹ ਕਰ ਲਈ ਸੀ,
ਜਿਹੜੀਆਂ ਆਹ ਤਿੰਨ ਖੜੀਆਂ ਨੇ ਜੀ, ਆਹ ਤਿੰਨ ਖੜੀਆਂ, ਇਹ ਵੀ ਅਸੀਂ ਕਹਿੰਦਾ ਮੈਂ ਵੇਚੋ ਭਾਈ।
ਅੱਛਾ ਜੀ। ਹਾਂਜੀ।
ਵੇਚਾਂਗੇ, ਪਰ ਹੁਣ ਅਸੀਂ ਇਹ ਮਨ ਬਣਾ ਲਿਆ।
ਨਹੀਂ ਵੇਚਣਗੇ ਜੀ।
ਕੁਛ ਤਾਂ ਤੁਹਾਡੀ ਸਾਡੀ ਵੀਡੀਓ ਦੇਖ ਲਈ ਅਸੀਂ, ਕੁਛ ਸਾਡਾ ਭਰਾ ਦਾ ਮਨ ਵੀ ਹੋ ਗਿਆ ਵੀ ਆਪਾਂ ਯਾਰ ਫਾਰਮ ਦੇ ਵਿੱਚ ਇਹਨੂੰ ਆਪਾਂ ਉਹ ਕਰੀਏ।
ਨਹੀਂ ਨਹੀਂ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਆਪਾਂ ਕਰਾਂਗੇ ਵੀ ਕੀ ਬਾਬਾ ਜੀ ਫਿਰ?
ਹਾਂਜੀ
ਤੁਸੀਂ ਵੇਖੋ ਹੁਣ ਕੱਲ ਜਿਹੜੀ ਮੈਂ ਕੱਲ ਵੀਡੀਓ ਬਣਾਈ ਹੈ ਨਾ ਜੀ, ਉਹ ਬੰਦੇ ਦੇ ਵਿਚਾਰੇ ਦੇ ਉਹਨੇ ਪੰਜ ਗਾਵਾਂ ਲਈਆਂ ਜਰਸੀ ਇੱਥੋਂ ਦਾ ਕੋਟੜੇ ਦਾ, ਉਹ ਰਾਮਪੁਰੇ ਦੇ ਨਾਲ ਪੰਜ ਗਾਵਾਂ ਜਰਸੀ ਲਈਆਂ, ਪੰਜੇ ਹੀ ਮਰ ਗਈਆਂ ਮਹੀਨੇ 'ਚ।
ਹਾਂਜੀ, ਅੱਛਾ ਜੀ, ਹਾਂਜੀ, ਅੱਛਾ ਜੀ।
ਅੱਜ ਉਹਦੇ ਕੋਲੇ ਚਾਰ, ਮੰਨ ਲਓ ਤਿੰਨਾਂ ਚਾਰਾਂ ਸਾਲਾਂ ਬਾਅਦ ਉਹਦੇ ਕੋਲੇ ਸੱਤ ਪਸ਼ੂ ਹੈ ਜੀ, ਤੇ ਉਹਨੇ ਪੈਸਾ ਮੰਨ ਕੇ ਚਲੋ ਵੀਹ ਵੀਹ ਹਜ਼ਾਰ ਕਰਕੇ ਡੇਅਰੀ ਵਾਲੇ ਤੋਂ ਲੈ ਕੇ ਪੈਸੇ ਲਾਏ ਆ ਬੰਦੇ ਨੇ, ਤੇ ਅੱਜ ਪੂਰਾ ਸਕਸੈਸ ਹੈ। ਬਾਬਾ ਗ੍ਰੰਥੀ ਆ ਉਹ।
ਮੈਂ ਮੈਂ ਹੋ ਰਿਹਾ ਜੀ,
ਵੀ ਆਪਾਂ ਐ ਹੌਸਲਾ ਹਾਰ ਕੇ ਨਹੀਂ ਗੱਲ ਬਾਨੀ ਗੀ, ਚੱਲ ਜੂਗਾ ਕੰਮ, ਐਡੀ ਗੱਲ ਨਹੀਂ ਕੁਛ ਵੀ।
ਮੈਂ ਠੇਕੇ ਦੇ ਵਾਹਣ ਬਹੁਤ ਲੈਂਦਾ ਸੀ।
ਅੱਛਾ ਜੀ।
ਠੇਕੇ ਦੇ ਵਾਹਣ ਮੈਂ ਵੀਹ ਵੀਹ ਤੀਹ ਪੱਚੀ ਪੱਚੀ ਪੰਜਾਹ ਪੰਜਾਹ ਕਿੱਲੇ ਵਾਹਣ ਠੇਕੇ ਦੇ ਵਾਹੀ ਲੈ ਕਰਕੇ ਹੋਈ।
ਠੀਕ ਹੈ ਜੀ।
ਮੈਂ ਗੁਜਰਾਤ ਦੇ ਵਿੱਚ ਵੀ ਲਾ ਕੇ ਆਇਆ ਪੰਜ ਸਾਲ, ਉੱਥੇ ਵੀ ਮੈਂ ਸੌ ਸੌ ਕਿੱਲਾ ਨਰਮੇ ਦਾ ਬੀਜ ਲਿਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਪਰ ਮੈਨੂੰ ਐ ਲੱਗਦਾ ਵੀ ਜੇ ਹੈਗਾ ਤਾਂ ਬੈਨੀਫਿਟ ਹੈਗਾ ਪਸ਼ੂਆਂ ਦੇ ਵਿੱਚ।
ਪਸ਼ੂਆਂ 'ਚ, ਹਾਂਜੀ,
ਠੇਕੇ ਦੇ ਵਾਹਣਾਂ ਨੇ ਮੈਨੂੰ ਘਾਟੇ ਹੀ ਪਾਇਆ।
ਘੱਟ ਹੀ ਪਏ ਆ।
ਹਾਂਜੀ, ਅਸੀਂ ਫਿਰ ਜਦੋਂ ਇਹ ਸ਼ੁਰੂ ਕਰਿਆ, ਹਾਂਜੀ, ਮੇਰਾ
ਤੇ ਪਰ ਤੁਸੀਂ ਇਹ ਕੰਮ ਸ਼ੁਰੂ ਕੀਤਾ ਤਾਂ ਤੁਸੀਂ ਇਹ 'ਚ ਵੀ ਸਕਸੈਸ ਨਹੀਂ ਹੋਏ।
ਪਹਿਲਾਂ ਨਹੀਂ, ਪਹਿਲਾਂ ਐਂ ਕਰਦੇ ਸੀ ਜਦੋਂ ਸ਼ੁਰੂ ਤੋਂ ਅਸੀਂ ਕੰਮ ਕੀਤਾ ਜੀ, ਇਹ
ਬੇਟਾ ਉਹੀ ਗੱਲ ਹੈ,
ਹਾਂਜੀ।
ਸਾਡਾ ਆਪਣਾ ਵੀ ਆਹ ਟੈਸਟ ਨਹੀਂ ਆਉਂਦਾ ਸੀ, ਜਾਣਦੇ ਨਹੀਂ ਸੀਗੇ।
ਅਸੀਂ ਜਾਣਦੇ ਨਹੀਂ ਸੀ ਮਟੈਟ ਸਕੀਮ ਦਾ ਜੀ,
ਹਾਂ, ਜਾਣਦੇ
ਤੇ ਸਾਡਾ ਨਾ ਪੰਜਾਹ ਪੰਜਾਹ ਹਜ਼ਾਰ ਰੁਪਈਆ ਵੀ ਪਿਆਜ ਵੀ ਫੀਡ ਫੂਡ ਵਾਲੇ ਦੇ ਕੇ ਵੀ ਪਿਆ ਰਹਿੰਦਾ।
ਤਿਆਰ ਰਹਿੰਦਾ ਜੀ, ਬਚਤ ਸੀਗੀ ਤੁਹਾਨੂੰ, ਹਾਂ ਬਚਤ ਸੀਗੀ।
ਸਾਡਾ ਖਾਤੇ ਪਿਆ ਰਹਿੰਦਾ ਜੀ, ਬਚਤ ਸੀਗੀ। ਹਾਂਜੀ, ਹੁਣ ਸਾਡੇ ਫੀਡ ਦੇ ਵੀ ਨਹੀਂ ਪੂਰੇ ਹੁੰਦੇ ਜੀ।
ਹੁਣ ਮੰਨ ਲਓ ਫੀਡ ਦੇ ਵੀ ਪੂਰੇ ਨਹੀਂ ਆ ਰਹੇ, ਫਿਰ ਉਹੀ ਹੈ ਨਾ ਜੀ।
ਹਾਂਜੀ ਹਾਂਜੀ
ਦੇਖੋ ਆਹ ਤੀਹ ਵਾਲੀ ਸੀ ਹਨਾ ਤੁਸੀਂ ਕਹਿੰਦੇ ਆ, ਤੇ ਆਹ ਪੱਚੀ ਵਾਲੀ ਸੀ, ਠੀਕ ਹੈ, ਦਸ ਇਹ ਘਟਾ ਗਈ ਤੇ ਪੰਦਰਾਂ ਉਹ ਘਟਾ ਗਈ, ਪੱਚੀ ਕਿਲੋ ਦਾ ਦੁੱਧ ਉੱਡ ਗਿਆ, ਠੀਕ ਆ।
ਹਾਂਜੀ ਹਾਂਜੀ। ਆਹ ਸਾਨੂੰ ਪੰਤਾਲੀ ਕਹਿ ਕੇ ਦਿੱਤਾ ਜੀ, ਪੰਤਾਲੀ ਦੇਊਗੀ।
ਉਹ ਪੰਤਾਲੀ ਸੀਗੀ, ਉਹਨੇ ਪੱਚੀ ਦਿੱਤਾ, ਵੀਹ ਕਿਲੋ ਇਹ ਘਟ ਗਿਆ, ਠੀਕ ਹੈ।
ਹਾਂਜੀ, ਪੱਚੀ ਦਿੱਤਾ ਜੀ। ਹਾਂ ਹਾਂਜੀ ਹਾਂਜੀ।
ਤੁਹਾਡੀਆਂ ਸਾਰੀਆਂ ਗਾਵਾਂ 'ਚ ਕੁਆਂਟਲ ਦਾ ਦੁੱਧ ਹੀ ਉੱਡ ਗਿਆ, ਤੇ ਉਹੀ ਤੁਹਾਡੀ ਬਚਤ ਸੀਗੀ।
ਸਾਡੇ ਹੋਰ ਹੈ ਜੀ, ਜਦੋਂ ਦੁੱਧ ਤੇ ਆਉਂਦੀਆਂ ਜੀ, ਜਦੋਂ ਐ ਲੱਗਦਾ ਵੀ ਹੁਣ ਦੁੱਧ ਤੇ ਹੋ ਗਿਆ, ਉਦੋਂ ਬਾਅਦ ਮਟੈਟਸ ਆ ਜਾਂਦੇ ਜੀ।
ਹਾਂ ਹਾਂਜੀ। ਉਦੋਂ ਮਸਟਾਈਟਸ ਆਏ, ਉਦੋਂ ਮਸਟਾਈਟਸ ਆ ਜਾਂਦੀ।
ਹਾਂਜੀ, ਪਰ ਉੱਥੇ ਫਿਰ ਉੱਥੇ ਥਾਂ ਫਿਰ ਵਗ ਜਾਂਦੇ ਜੀ।
ਹਾਂ,
ਜਿਹੜਾ ਚਾਰ ਦੂਰ ਦਾ ਕੋਈ
ਚਾਰ ਨਾਲ ਟੌਕਸੀ ਬਾਈਂਡਰ ਪਾਉਣਾ ਹੁੰਦਾ ਜੀ, ਚਾਰ ਦਾ ਕੋਈ ਦਿੱਕਤ ਨਹੀਂ ਹੁੰਦੀ ਗੀ।
ਜ਼ਰੂਰੀ ਹੈ ਚਾਰ ਪਾਉਣਾ ਜਿਹੜਾ?
ਚਾਰ ਜ਼ਰੂਰੀ ਹੈ, ਚਾਰ ਬਿਨਾ ਥੋੜਾ ਜਿਹਾ weight ਨਹੀਂ ਬਣਾਉਂਦੀਆਂ ਗਾਵਾਂ। ਹਾਂ, weight ਵਧਾ ਜਾਂਦੀਆਂ, ਜਿਵੇਂ ਤੁਹਾਡੇ ਪਸ਼ੂ ਲਿੱਸੇ ਹੋਣਗੇ ਤਾਂ ਚਾਰ ਨਾਲ ਨਹੀਂ ਲਿੱਸੇ ਹੁੰਦੇ ਜੀ। ਆਜੋ ਬਾਹਰ ਦਿਖਾਉਣੇ। ਇਹ ਤੇ ਕਿੰਨੇ ਪੈਸੇ ਲਾਏ ਸੀ ਸ਼ੈੱਡ ਤੇ?
ਸ਼ੈੱਡ ਤੇ ਸਾਡਾ ਇਹ ਮੇਰਾ ਖਿਆਲ ਹੈ ਵੀ ਤਿੰਨ ਕੁ ਲੱਖ ਰੁਪਇਆ ਲੱਗ ਗਿਆ ਸੀ ਸਾਰਾ ਜੀ।
ਅੱਛਾ, ਉੱਧਰ ਵੀ ਪਸ਼ੂ ਸੀ ਪਹਿਲਾਂ ਪਰਲੇ ਪਾਸੇ?
ਉਧਰ ਵੀ ਪਸ਼ੂ, ਪਰਲੇ ਸ਼ੈੱਡ 'ਚ ਵੀ ਪਸ਼ੂ ਸੀਗੇ ਜੀ, ਉਧਰ ਵੀ ਪਸ਼ੂ ਸਾਡੇ ਜੀ।
ਅੱਛਾ, ਉੱਧਰ ਵੀ ਪਸ਼ੂ ਸੀਗੇ, ਠੀਕ ਹੈ ਜੀ।
ਹਾਂਜੀ,
ਆਹ ਗਾਂ ਦੀ ਗੱਲ ਕਰ ਰਹੇ ਸੀਗੇ ਜੀ ਤੁਹਾਡੇ ਨਾਲ ਵੀ, ਦੇਖੋ ਤੁਸੀਂ ਇਹ ਆਪਾਂ ਖਰੀਦੀ ਸੀ ਗਾਂ ਕਿ ਘਰ ਦੀ ਹੈ ਜੀ?
ਹਾਂਜੀ, ਇਹ ਖਰੀਦੀ ਸੀਗੀ ਅਸੀਂ।
ਅੱਛਾ ਜੀ,
ਇਹ ਖਰੀਦੀ ਸੀ ਜਦੋਂ ਇਹ ਸਾਡੇ ਇੰਨੇ ਰਾਜੀ ਗਾਂ ਸੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਰਾਜੀ ਸੀਗੀ, ਮੈਂ ਇਹਨੂੰ ਮੋਕ ਨਹੀਂ ਹਟੀ ਜੀ।
ਬਹੁਤ ਜ਼ਿਆਦਾ ਜੀ, ਠੀਕ। ਮੋਕ ਦੀ ਪ੍ਰੋਬਲਮ ਨਹੀਂ ਹਟੀ ਇਹਦੀ ਹੈ।
ਇਹਨੂੰ ਤਾਂ ਜੀ ਲੋਕ ਦੇਖਣ ਆਉਂਦੇ ਸੀ।
ਅੱਛਾ, ਐਡੀ ਚੰਗੀ ਗਾਂ ਸੀ।
ਹਾਂ, ਐਡੀ ਗਾਂ ਚੰਗੀ ਸੀਗੀ ਜੀ।
ਬਾਹਲੀ
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ।
ਭਾਜੀ ਡਾਣੀ ਦਿੰਦੀ ਸੀ।
ਕੋਈ ਨਹੀਂ ਬਾਬਾ ਜੀ, ਮੈਂ ਕਹਿੰਦਾ ਵੀ ਰੱਬ ਸੁੱਖ ਰੱਖੇ ਵੀ ਉੱਥੇ ਤਾਂ ਨਹੀਂ ਆਪਾਂ ਇਹਨੂੰ ਲਿਜਾ ਸਕਦੇ ਦੂਰੀ ਵਾਰੀ, ਉੱਥੇ ਤਾਂ ਹੌਲੀ ਹੌਲੀ ਜਾਊਗੀ, ਪਰ ਮਹੀਨੇ 'ਚ ਤੁਹਾਡੀ ਗਾਂ ਸੈੱਟ ਹੋ ਜਾਊਗੀ, ਆਪ ਐ ਉੱਠਣ ਬਹਿਣ ਵਾਲੀ ਹੋ ਜਾਊਗੀ ਵੀ ਐ ਵਧੀਆ ਬਣ ਜੂ।
ਹਾਂ ਠੀਕ ਹੈ ਜੀ। ਹਾਂਜੀ, ਚਲੋ ਜੀ। ਕਿਹਨਾਂ ਦੇ ਜਮਾ ਬਹਿ ਗਈ ਸੀਗੀ ਇਹ।
ਹਾਂ, ਇਹੋ ਜਿਹੀਆਂ ਵੱਛੀਆਂ ਸੀ ਸਾਰੀਆਂ ਹੀ।
ਹਾਂ, ਇੱਧਰ ਵੀ ਟੌਪ ਦੀਆਂ ਜੀ।
ਅੱਛਾ,
ਬਾਹਲੀਆਂ ਵਧੀਆ।
ਹਾਂ, ਇੱਧਰ ਵੀ ਟੌਪ ਦੀਆਂ ਬੱਚੀਆਂ ਨਾ, ਚਾਰ ਇਹ ਦੋ ਆ ਖੜੀਆਂ ਇੱਧਰ ਜੀ।
ਇਦੋਂ ਵੀ ਟੌਪ ਦੀਆਂ ਸੀ। ਅੱਛਾ, ਹੁਣ ਇਹ ਦੋ ਆ ਆਪਣੇ ਕੋਲੇ ਹਨਾ? ਅੱਛਾ, ਚਾਰ ਆ ਜੀ, ਠੀਕ ਹੈ।
ਹਾਂਜੀ, ਇੱਕ
ਇੱਕ ਆਹ ਗਾਂ ਰਿਪੀਟਰ ਹੈ ਜੀ ਇਹਨਾਂ ਦੀ, ਠੀਕ ਹੈ, ਕੋਈ ਦਿੱਕਤ ਐਡੀ ਹੈ ਨੀ ਗੀ, ਸਪਲੀਮੈਂਟ ਵਗੈਰਾ ਇਹਨਾਂ ਨੂੰ ਲਿਖਦਾ, ਹੱਲ ਹੋ ਜਾਊਗਾ। ਮੈਂ ਤੁਹਾਨੂੰ ਦੱਸ ਰਿਹਾ ਜੀ ਵੀ ਐਡੇ ਉੱਚੇ ਲੈਵਲ ਤੇ ਕੰਮ ਕਰਕੇ ਵੀ ਅੱਜ ਬੰਦੇ ਸਮਝ ਲਓ ਵੀ ਕਈ ਬੰਦੇ ਕਹਿੰਦੇ ਵੀ ਫੇਲ ਨਹੀਂ ਆਪਾਂ ਕਹਿ ਸਕਦੇ, ਵੀ ਅੱਜ ਇਹਨਾਂ ਦਾ ਮਾਣ ਆ ਵੀ ਕੰਮ ਛੱਡ ਦਈਏ, ਠੀਕ ਆ। ਚਾਰ ਵੱਛੀਆਂ ਦੇਖ ਲਓ, ਉਹ ਚਲੋ ਦੋਗਲਾ ਪਾਣਾ ਵੱਛੀ ਜਾਂ ਬਹੁਤ ਚੰਗੀ ਜਰਸੀ ਹੈ, ਠੀਕ ਹੈ। ਤੇ ਇਹੋ ਜਿਹੀਆਂ ਇਹਨਾਂ ਨੇ ਨੌ ਦਸ ਗਾਵਾਂ ਵੇਚਤੀਆਂ ਜੀ, ਠੀਕ ਹੈ। ਤੇ ਜੇ ਆਪਾਂ ਨੂੰ ਰਿਪੀਟ ਬਰੀਡਿੰਗ ਤੇ ਮਸਟਾਈਟਸ ਦੀ ਸਮੱਸਿਆ ਹੈਗੀ ਆ ਤਾਂ ਫਾਰਮ ਛੱਡਣ ਵਾਲਾ ਕੰਮ ਹੀ ਹੁੰਦਾ ਜੀ, ਠੀਕ ਹੈ। ਇਹ ਮੇਨ ਤੁਸੀਂ ਇਹ ਤਿੰਨ ਸਾਲਾਂ ਬਾਅਦ ਸੂਗੀ ਬਸ, ਫਿਰ ਇਹੀ ਹੈ ਨਾ ਜੀ, ਫਿਰ ਬੰਦੇ ਦਾ ਮਨ ਇੱਥੇ ਹੀ ਅਕਦਾ ਨਾ।
ਆਹ ਤਿੰਨ ਸਾਲਾਂ ਬਾਅਦ ਸੂ ਜੀ, ਤਿੰਨ ਸਾਲਾਂ ਬਾਅਦ ਸੂ ਇਹ। ਹਾਂ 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 ਜੀ, ਬਹੁਤ ਵਧੀਆ ਜੀ, ਬਹੁਤ ਟੌਪ ਦੀ ਬੈਠਦੀ।
ਇਹ ਵੀ ਚੰਗੇ ਦੁੱਧ ਵਾਲੀ ਹੈ ਨਾ, ਇਹ ਘਰ ਦੀ ਹੈ ਜੀ?
ਨਹੀਂ, ਇਹ ਮੈਂ ਲਿਆਂਦੀ ਸੀਗੀ ਜੀ, ਇਹ ਵੀ ਮੁੱਲ ਲਿਆਂਦੀ ਸੀਗੀ ਮੈਂ।
ਅੱਛਾ, ਇਹ ਲਿਆਂਦੀ, ਠੀਕ ਹੈ, ਠੀਕ।
ਹਾਂਜੀ,
ਇਹ ਆਪਣਾ ਨਾ ਜਦੋਂ ਇਹਨੂੰ ਜੀ ਛੇ ਮਹੀਨੇ ਪੂਰੇ ਹੋ ਜਾਂਦੇ ਆ, ਉਹਦੀ ਬੱਚਾ ਛੱਡ ਦਿੰਦੇ।
ਅੱਛਾ ਜੀ, ਇਹਦਾ ਬਰੂਸੀਲੋਸਿਸ ਦਾ ਟੈਸਟ ਕਰਵਾਵਾਂਗੇ ਜੀ, ਜਦੋਂ ਦੋ ਢਾਈ ਮਹੀਨਿਆਂ ਦੀ ਗੱਭ ਹੋਊਗੀ ਨਾ, ਇਹਦਾ ਟੈਸਟ ਕਰਵਾਇਓ ਜੀ, ਗੱਭਣ ਦਾ ਥੋੜਾ ਜਿਹਾ ਕਲੀਅਰ ਆ ਜਾਂਦਾ।
ਇਹ ਆਹ ਬੱਚਾ ਹੈ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਨਾ ਜਿਹਨੂੰ ਆਪਣਾ ਟੀਕੇ ਭਰ ਗਿਆ ਸੀ ਡਾਕਟਰ ਵੀ ਸਰਕਾਰੀ ਸੀ, ਸਾਡੇ ਉਹ ਨਾੜ ਨੂੰ ਵੀ ਟੀਕੇ ਲਾ ਕੇ ਗਿਆ ਸੀ।
ਹਾਂ ਹਾਂਜੀ ਹਾਂਜੀ
ਤੇ ਚੱਲ ਮੈਂ ਤਾਂ ਗੌਰ ਬੰਦ ਕਰ ਦਿੱਤੀ, ਥੋੜੀ ਵੀ ਨਾ ਜਾਂਦੇ।
ਹਾਂਜੀ।
ਇਹ ਨਾ ਜੀ ਆਪਣਾ ਵੀ ਇੰਨੀਆਂ ਕੁ ਤਾਰਾਂ ਸਿੱਟ ਕੇ ਚਿੱਟਾ ਜਿਹਾ ਪਾਣੀ ਛੱਡਦਾ ਇਹਨੂੰ ਵਿੱਚ,
ਅੱਛਾ, ਠੀਕ ਹੈ, ਕੋਈ ਨਹੀਂ, ਇਹਦਾ ਹੱਲ ਹੋ ਜਾਊਗਾ ਜੀ, ਰੱਬ ਸੁੱਖ
ਉਹਦਾ ਹੁਣ ਦੁਬਾਰੇ ਦਵਾਈ ਭਰਤੀ।
ਵੀ ਰਹੀ ਨੀ ਹਨਾ।
ਰੱਖੇ।
ਹਾਂ, ਬਸ ਸਾਡਾ ਤਾਂ ਹੋਰ ਹੈ ਜੀ ਫਾਰਮ ਦੇ ਵਿੱਚ ਇੱਕ ਤਾਂ ਰਿਪੀਟਡ ਗੱਲ ਹੈ, ਤੁਸੀਂ ਬਤਾ ਦਿਓ।
ਹਾਂ, ਇਹ ਰਹੀ ਨਹੀਂ ਜੀ, ਕੋਈ ਨਹੀਂ। ਹਾਂਜੀ, ਮੈਂ ਕਹਿੰਦਾ ਰਿਪੀਟਰ ਰਿਪੀਟਰ ਦੀ ਪ੍ਰੋਬਲਮ ਤੁਹਾਡੀ ਹੱਲ ਹੋ ਜਾਊਗੀ ਜੀ, ਤੇ ਫੀਡ ਵਾਲਾ ਕੰਮ ਤੁਹਾਡਾ ਸਹੀ ਹੋ ਹੀ ਗਿਆ ਨਾ।
ਹਾਂਜੀ, ਇੱਕ ਤਾਂ ਸਾਨੂੰ ਜ਼ਿਆਦਾ ਰਿਪੀਟਡ ਦੀ ਪ੍ਰੋਬਲਮ ਹੈ ਜੀ, ਤੇ ਬਾਕੀ ਆਪਣਾ ਮਟੈਟਸ ਦਾ ਸੀਗਾ ਜੀ, ਉਹਨਾਂ ਨੇ ਗਰੰਟੀ ਲਈ ਹੈ ਜੀ।
ਫੀਡ ਤੁਸੀਂ ਕਹਿੰਦੇ ਹੋ ਗਾਰੰਟੀ ਲੈਂਦੇ ਆ ਆਪਣੇ। ਹਾਂ, ਮਸਟਾਈਟਸ ਸ਼ਾਇਦ ਆਈ ਵੀ ਨਹੀਂ ਉਦੋਂ ਬਾਅਦ।
ਨਹੀਂ, ਉਹ ਤੋਂ ਬਾਅਦ ਮਟੈਟਸ ਨਹੀਂ ਆਈ ਜੀ।
ਬਸ ਫਿਰ ਸਹੀ ਹੈ ਜੀ, ਰੱਬ ਸੁੱਖ ਰੱਖੇ ਤੇ ਆਪਾਂ ਫਾਰਮ ਨਹੀਂ ਛੱਡਣਾ ਬਾਬਾ ਜੀ, ਬਣੇ ਰਹਿਣਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸਾਡਾ ਤਾਂ ਆਪਣਾ ਧੰਨਵਾਦ ਜੀ ਦਾ ਜੀ, ਜੀ ਆਇਆਂ ਦਾ ਤੁਹਾਡਾ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਹਾਂਜੀ ਹਾਂਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।
ਠੀਕ ਹੈ ਜੀ।
ਧੰਨਵਾਦ।